ਫਿਰ 1999 ਚ ਮੈਂ ਹਿੰਦੂ ਪਰਿਵਾਰ ਤੋਂ ਸਿੱਖ ਪਰਿਵਾਰ ਵਿੱਚ ਕਨਵਰਟ ਹੋਇਆ, ਅੰਮ੍ਰਿਤ ਛਕਿਆ।
ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ।
ਸਾਨੂੰ ਬਰੇਲ ਪੋਥੀਆਂ ਪ੍ਰੋਵਾਈਡ ਕਰਾਈਆਂ। ਫਿਰ ਗੁਰੂ ਗ੍ਰੰਥ ਸਾਹਿਬ ਦਾ ਸੰਪੂਰਨ ਸਰੂਪ 18 ਪੋਥੀਆਂ ਵਿੱਚ ਤਿਆਰ ਕਰਾਇਆ।
ਸੇਵਕ ਕੀ ਅਰਦਾਸ ਪਿਆਰ।
ਮੈਂ ਬਹੁਤ ਸਾਰੇ ਖੇਤਰਾਂ ਵਿੱਚ ਜਾ ਕੇ ਗੁਰਮਤਿ ਦੀਆਂ ਕਲਾਸਾਂ ਲਾਉਂਦਾ। ਜਦੋਂ ਬੱਚੇ ਪੜ੍ਹਦੇ ਨੇ ਨਾ, ਤੇ ਮਾਪਿਆਂ ਨੂੰ ਕਹਿੰਦੇ ਵੀ ਇਹਨਾਂ ਨੂੰ ਗੁਰਮਤਿ ਕਲਾਸਾਂ ਵਿੱਚ ਭੇਜੋ, ਤੇ ਮਾਪਿਓ ਕਹਿੰਦੇ ਜੀ ਪੜ੍ਹਾਈਆਂ ਦਾ ਸਟ੍ਰੈਸ ਬਹੁਤ ਹੈ।
ਮੇਰੇ ਪ੍ਰਭ ਦਾਤੇ। ਦਇਆਲ ਪੁਰਖ ਮੇਰੇ ਪ੍ਰਭ, ਮਨ ਇੱਛਾ ਦਾਨ ਕਰਣੰ, ਸਰਬਤਰ ਆਸਾ ਪੂਰਣੈ।
Ludhiana ਦੇ ਗਿੱਲ ਰੋਡ ਦੇ ਉੱਪਰ ਇਸ ਵਕਤ ਮੌਜੂਦ ਆ। ਇੱਥੇ ਜੋ ਕਿ ਇੱਕ ਆਸ਼ਰਮ ਦੇ ਵਿੱਚ ਆਏ ਆ, ਨੇਤਰਹੀਣ ਆਸ਼ਰਮ ਹੈ। ਇਸ ਦੇ ਨਾਲ ਹੀ ਗੁਰਦੁਆਰਾ ਸਾਹਿਬ ਵੀ ਹੈ, ਜਿੱਥੇ ਕਿ ਨੇਤਰਹੀਣ ਜੋ ਸਾਥੀ ਨੇ, ਜੋ ਬੱਚੇ ਨੇ, ਬਜ਼ੁਰਗ ਨੇ, ਉਹਨਾਂ ਦੀ ਦੇਖ ਰੇਖ ਕੀਤੀ ਜਾਂਦੀ ਹੈ। ਗੁਰਦੁਆਰਾ ਸਾਹਿਬ ਦੇ ਨਾਲ ਉਹਨਾਂ ਨੂੰ ਜੋੜਿਆ ਜਾਂਦਾ। ਵੈਸੇ ਪ੍ਰਬੰਧਕ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਸਰ, ਇਸ ਜਗ੍ਹਾ ਦੇ ਬਾਰੇ ਜ਼ਰੂਰ ਇੱਕ ਵਾਰ ਦੱਸ ਦਿਓ ਜੀ।
ਇਹ ਸਥਾਨ ਜਿਹੜਾ ਇਹ ਦਸ਼ਮੇਸ਼ ਨਗਰ, ਗਲੀ ਨੰਬਰ 7, ਗਿੱਲ ਰੋਡ, Ludhiana, Punjab ਦੇ ਵਿੱਚ ਹੈ। ਇਹ ਗੁਰਦੁਆਰਾ ਸਾਹਿਬ ਤੇ ਆਸ਼ਰਮ ਦੀ ਅਗਰ ਗੱਲ ਕਰੀਏ ਤਾਂ ਸੰਨ 1964 ਦੇ ਵਿੱਚ 8 ਜੁਲਾਈ ਨੂੰ ਇਹਦੀ ਸਥਾਪਨਾ ਸਵਰਗਵਾਸੀ ਗਿਆਨੀ ਲਛਮਣ ਸਿੰਘ ਜੀ ਗੰਧਰਵ ਸਾਹਿਬ, ਜਿਹੜੇ ਕਿ ਖੁਦ ਨੇਤਰਹੀਣ ਸੀ, ਪਿੰਡ ਮਹਿਮੂਦਪੁਰਾ, ਜ਼ਿਲ੍ਹਾ Ludhiana ਦੇ ਰਹਿਣ ਵਾਲੇ ਸੀ, ਉਹਨਾਂ ਵੱਲੋਂ ਇੱਕ ਮਕਸਦ ਲੈ ਕੇ ਕਿ ਨੇਤਰਹੀਣ ਆਪਣੇ ਪੈਰਾਂ ਦੇ ਉੱਤੇ ਖੜ੍ਹੇ ਹੋਣ, ਆਪਣਾ ਰੁਜ਼ਗਾਰ ਕਰਕੇ, ਮਿਹਨਤ ਕਰਕੇ ਖਾਣ, ਕਿਤੇ ਭੀਖ ਮੰਗ ਕੇ ਨਾ ਆਪਣਾ ਗੁਜ਼ਾਰਾ ਕਰਦੇ ਨਜ਼ਰ ਆਉਣ। ਸੋ ਉਹਨਾਂ ਨੇ ਇਸ ਮਕਸਦ ਦੀ ਪ੍ਰਾਪਤੀ ਦੇ ਲਈ ਇੱਥੇ ਇਹ ਸਥਾਨ ਬਣਾਇਆ ਸੀ। ਸੋ ਇੱਥੋਂ ਅੱਜ ਤੱਕ ਸੈਂਕੜਿਆਂ ਦੀ ਗਿਣਤੀ 'ਚ ਨੇਤਰਹੀਣ ਇੱਥੋਂ ਆਪਣੀ ਵਿੱਦਿਆ ਹਾਸਲ ਕਰਕੇ ਆਪਣੇ ਪੈਰਾਂ 'ਤੇ ਖੜ੍ਹੇ ਹੋਏ ਨੇ, ਆਪਣੇ ਪਰਿਵਾਰ ਪਾਲ ਰਹੇ ਨੇ ਵਧੀਆ। ਉਹਨਾਂ ਸ਼ੁਰੂਆਤੀ ਦੌਰਾਂ ਦੀ ਅਗਰ ਮੈਂ ਗੱਲ ਕਰਾਂ, ਉਹਨਾਂ ਦਿਨਾਂ ਦੇ ਵਿੱਚ ਇੱਥੇ ਖੱਡੀ ਬੁਣਨਾ, ਮੰਜੇ ਬੁਣਨਾ ਅਤੇ ਆਹ ਮੋਮਬੱਤੀਆਂ ਵਗੈਰਾ ਬਣਾ ਕੇ ਜਾਂ ਇਸ ਤਰ੍ਹਾਂ ਦਾ ਕੰਮ ਸੰਗੀਤ ਦੇ ਨਾਲ ਜੋੜ ਕੇ ਸਿਖਲਾਈ ਦਿੱਤੀ ਜਾਂਦੀ ਸੀ। ਅਤੇ ਉਹਨਾਂ ਦਿਨਾਂ ਦੇ ਵਿੱਚ ਇਹ ਸਿਖਲਾਈ ਲੈ ਕੇ ਇੱਥੋਂ ਬਹੁਤ ਸਾਰੇ ਨੇਤਰਹੀਣ ਕਾਮਯਾਬ ਹੋਏ। ਫਿਰ ਜਦੋਂ Punjab 'ਚ ਸਕੂਲਾਂ ਦਾ ਦੌਰ ਸ਼ੁਰੂ ਹੋਇਆ, ਨੇਤਰਹੀਣ ਸਕੂਲਾਂ ਦਾ, ਉਸ ਤੋਂ ਬਾਅਦ ਫਿਰ ਬਰੇਲ ਪੜ੍ਹਾਈ ਰਾਹੀਂ ਨੇਤਰਹੀਣਾਂ ਦੀ ਪੜ੍ਹਾਈ ਸ਼ੁਰੂ ਹੋ ਗਈ ਅਤੇ ਉਹਦੇ ਵਿੱਚ ਵੀ ਸੰਸਥਾ ਨੇ ਆਪਣਾ ਜਿਹੜਾ ਅਹਿਮ ਰੋਲ ਅਦਾ ਕੀਤਾ। ਅਤੇ ਹੁਣ ਜਿੱਦਾਂ Punjab ਦੇ ਵਿੱਚ ਕਿਤੇ ਕੋਈ ਵੱਡਾ ਕੋਈ ਹੋਸਟਲ ਨਹੀਂ ਹੈ ਨੇਤਰਹੀਣਾਂ ਦੇ ਲਈ, ਜਿਹੜੇ ਕੋਈ BA ਤੱਕ ਦੀ ਅਗਰ ਪੜ੍ਹਾਈ ਕਰਨਾ ਚਾਹੁਣ, ਉਹ ਭਾਰਤ ਨੇਤਰਹੀਣ ਸੇਵਕ ਸਮਾਜ ਵੱਲੋਂ ਇੱਥੇ ਮੁੰਡਿਆਂ ਦੇ ਲਈ ਅੰਮ੍ਰਿਤਸਰ ਸੰਨ ਸਾਹਿਬ ਰੋਡ, ਛੇਹਰਟਾ ਸਾਹਿਬ ਗੁਰਦੁਆਰਾ ਸਾਹਿਬ ਦੇ ਨਾਲ ਉੱਥੇ ਨੇਤਰਹੀਣ ਲੜਕੀਆਂ ਦੇ ਲਈ ਜਿਹੜਾ ਪ੍ਰਬੰਧ ਕੀਤੇ ਹੋਏ ਨੇ ਤੇ ਉੱਥੇ ਰਹਿ ਕੇ ਲੜਕੀਆਂ ਵਿੱਦਿਆ ਹਾਸਲ ਕਰ ਰਹੀਆਂ ਨੇ ਤੇ ਇੱਥੇ ਲੜਕਿਆਂ ਦੇ ਲਈ ਹੈ। ਸੋ ਇਹ ਸਾਰਾ ਜਿਹੜਾ ਕੰਸੈਪਟ ਹੈ, ਸਾਰਾ ਨੇਤਰਹੀਣਾਂ ਦੇ ਵੱਲੋਂ ਆਪਣੇ ਤੌਰ 'ਤੇ ਚਲਾਇਆ ਜਾ ਰਿਹਾ। ਕੁਛ ਸਾਡੇ ਸਹਿਯੋਗੀ ਸੱਜਣ ਬਾਈ ਪਰਮਿੰਦਰ ਫੁੱਲਾਂਵਾਲ ਜੀ, ਗੁਰਮੀਤ ਜੀ, ਕ੍ਰਿਸ਼ਨ ਮਾਸਟਰ ਜੀ ਤੇ ਸਿਕੰਦਰ ਸਿੰਘ, ਇਸ ਤਰ੍ਹਾਂ ਦੇ ਦਲਜੀਤ ਮੈਡਮ, ਜਿਹੜੇ ਇਹਨਾਂ ਲਗਾਤਾਰ ਇਹਨਾਂ ਦੇ ਲੋਕਾਂ ਦੇ ਸਹਿਯੋਗ ਦੇ ਨਾਲ, ਹੋਰ ਦਾਨੀਆਂ ਦੇ ਨਾਲ ਸਹਿਯੋਗ ਨਾਲ ਇਹ ਸਾਰਾ ਅਸੀਂ ਚਲਾ ਰਹੇ ਹਾਂ। ਔਰ ਕਿਤੇ ਵੀ ਕੋਈ ਨੇਤਰਹੀਣ ਬੱਚਾ, ਕੋਈ ਬੱਚੀ ਇਸ ਮਾਧਿਅਮ ਰਾਹੀਂ ਅਗਰ ਦੇਖ ਕੇ ਇਸ ਗੱਲਬਾਤ ਨੂੰ, ਕੋਈ ਉਹਨਾਂ ਦਾ ਪਰਿਵਾਰ ਜਾਂ ਕੋਈ ਹੋਰ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰਨ ਤਾਂ ਕਿ ਉਹਨਾਂ ਦੇ ਉਜਵਲ ਭਵਿੱਖ ਦੇ ਲਈ ਸੰਸਥਾ ਜਿਹੜਾ ਹੈ ਕੋਈ ਨਾ ਕੋਈ ਉਹਨਾਂ ਨੂੰ ਰਸਤਾ ਦੱਸੇ।
ਜੀ, ਬਿਲਕੁਲ।
ਸੋ ਇੱਥੇ ਤੱਕ ਅਗਰ ਪਹੁੰਚਾਓ ਤੁਸੀਂ ਉਹਨਾਂ ਨੂੰ, ਬਾਕੀ ਸਾਰੀ ਜ਼ਿੰਮੇਵਾਰੀ ਸਾਡੀ ਹੋਊਗੀ। ਸੋ ਇਹ ਸੰਸਥਾ ਦੇ ਲਈ ਸਹਿਯੋਗ ਵੀ ਸਾਨੂੰ ਜ਼ਰੂਰੀ ਹੈ।
ਬਿਲਕੁਲ।
ਦਾਨੀ ਸੱਜਣਾਂ ਨੂੰ ਵੀ ਅਪੀਲ ਹੈ ਕਿ ਵੱਧ ਤੋਂ ਵੱਧ ਇਸ ਸੰਸਥਾ ਲਈ ਵੀ ਔਰ ਤੁਹਾਨੂੰ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਹੋਰ ਸੰਸਥਾ ਮਿਲਦੀ ਹੈ, ਉਹਦੇ ਲਈ ਜ਼ਰੂਰ ਸਹਿਯੋਗ ਕਰੀਏ ਆਪਾਂ।
ਜੀ, ਸੋ ਬਿਲਕੁਲ ਬਾਕੀ ਸਾਥੀ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਜੀ ਸਾਹਿਬ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਜਗ੍ਹਾ ਦੇ ਨਾਲ ਜੁੜੇ ਨੂੰ?
ਮੈਂ ਤਕਰੀਬਨ 25 ਸਾਲ ਤੋਂ ਇਸ ਸੰਸਥਾ ਦੀ ਸੇਵਾ ਕਰ ਰਿਹਾ। ਸੰਸਥਾ ਦੀ ਪ੍ਰਾਪਤੀਆਂ ਬਾਰੇ ਸਾਰਾ ਗੁਰਪ੍ਰੀਤ ਜੀ ਨੇ ਦੱਸ ਦਿੱਤਾ। ਔਰ ਇਸ ਤੋਂ ਸੰਸਥਾ ਦੇ ਵਿੱਚ ਅਸੀਂ ਬਾਹਰ ਨਿਕਲੀਏ, ਇਹ ਸੰਸਥਾ ਦੀ ਜਿਹੜੀ ਫੈਲਾਅ ਹੈਗਾ ਨਾ, ਜਿਵੇਂ ਆਪਾਂ ਜਮਾਲਪੁਰ ਸਕੂਲ ਦੀ ਗੱਲ ਕਰੀਏ, ਜਮਾਲਪੁਰ ਸਕੂਲ 2008 ਤੋਂ ਜਿਹੜਾ ਹੈਗਾ ਪਲੱਸ 2 ਹੋਇਆ ਹੋਇਆ। ਬਦਕਿਸਮਤੀ ਆ ਕਿ ਉਹ ਅਜੇ ਤੱਕ ਵੀ ਜਿਹੜਾ ਹੈਗਾ 10ਵੀਂ ਤੱਕ ਆ। ਉੱਥੇ 10ਵੀਂ ਦੇ ਵੀ ਟੀਚਰ ਪੂਰੇ ਨਹੀਂ ਹੈਗੇ। ਇਹ ਸੰਸਥਾ ਵੱਲੋਂ ਦੋ ਟੀਚਰ ਰੱਖੇ ਹੋਏ ਨੇ ਉੱਥੇ। ਤੇ ਇਸ ਕਰਕੇ ਸਾਡੀ ਸਰਕਾਰ ਨੂੰ ਅਪੀਲ ਆ ਵੀ ਪਲੱਸ 2 ਦਾ ਜਿਹੜਾ ਹੈਗਾ ਵੀ ਉਹ ਇਸ ਵਾਰੀ ਸ਼ੁਰੂ ਕਰਨ। ਇਹਦੇ ਨਾਲ ਨਾਲ ਮਰਹੂਮ ਪ੍ਰਕਾਸ਼ ਸਿੰਘ ਬਾਦਲ ਵੱਲੋਂ ਸੈਂਕੜੇ ਬੱਚਿਆਂ ਨੂੰ ਜਿਹੜੀ ਆ ਨੇਤਰਹੀਣਾਂ ਨੂੰ ਜੌਬ ਦਿੱਤੀ ਗਈ ਆ। ਉਸ ਤੋਂ ਬਾਅਦ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਉਹਨਾਂ ਨੇ ਇਹਨਾਂ ਵੱਲ ਕੋਈ ਖਾਸ ਧਿਆਨ ਨਹੀਂ ਦਿੱਤਾ ਹੈਗਾ। ਅਸੀਂ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਹੜੇ ਕਿ ਆਮ ਧਰਤੀ ਦੇ ਨਾਲ ਜੁੜੇ ਹੋਏ ਮੁੱਖ ਮੰਤਰੀ ਨੇ, ਪਰ ਉਹਨਾਂ ਨੂੰ ਮਿਲਣ ਲਈ ਸਾਨੂੰ ਧਰਨਾ ਲਾਉਣਾ ਪੈਂਦਾ, ਪਰ ਫਿਰ ਵੀ ਉਹ ਮਿਲਦੇ ਨਹੀਂ ਹੈਗੇ। ਸਾਡੀ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਆ ਵੀ ਇਹ ਸੰਸਥਾ ਦੇ ਜਿਹੜੇ ਪ੍ਰਬੰਧਕ ਨੇ, ਉਹਨਾਂ ਨਾਲ ਮੀਟਿੰਗ ਕਰਨ। ਇਹਨਾਂ ਦੀ ਜਿਹੜੀ ਜੌਬ ਆ, ਬਹੁਤ ਬੈਕਲੌਗ ਜਿਹੜਾ ਹੈਗਾ ਹਰ ਇੱਕ ਮਹਿਕਮੇ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਵਿੱਚ ਪਿਆ, ਤੇ ਉਹਨਾਂ ਨੂੰ ਓਪਨ ਕਰਕੇ ਜਿਹੜੇ ਬਹੁਤ ਬੱਚੇ ਜਿਹੜੇ ਪੜ੍ਹੇ ਲਿਖੇ ਨੇ, ਉਹਨਾਂ ਨੂੰ ਜੌਬ ਜ਼ਰੂਰ ਦੇਣ। ਔਰ ਸੰਸਥਾ ਜਿਹੜੀ ਆ, ਇਹ ਬਿਨਾਂ ਕਿਸੇ ਸਰਕਾਰੀ ਸਹਾਇਤਾ ਤੋਂ ਚੱਲਦੀ ਆ। ਇੱਥੋਂ ਦਾ ਬਿੱਲ ਜਿਹੜਾ ਹੈਗਾ ਤਕਰੀਬਨ 60-70 ਹਜ਼ਾਰ ਰੁਪਇਆ ਮਹੀਨੇ ਦਾ ਆਉਂਦਾ। ਹੋਰ ਵੀ ਬਹੁਤ ਖਰਚੇ ਨੇ। ਸੰਸਥਾ ਇੱਥੋਂ ਜਿਹੜੀ ਮੇਨ ਸਾਡੀ ਜਿਹੜੀ ਹੈਗੀ ਮੰਗ ਸੀਗੀ ਪਹਿਲਾਂ, ਬਹੁਤ ਅੰਗਹੀਣ, ਨੇਤਰਹੀਣ ਜਿਹੜੇ ਜੌਬ ਨਹੀਂ ਕਰ ਸਕੇ, ਪੜ੍ਹਾਈ ਨਹੀਂ ਕਰ ਸਕੇ, ਘਰਾਂ 'ਚ ਬੈਠੇ ਨੇ, ਉਹਨਾਂ ਦੀ ਅਸੀਂ ਪੈਨਸ਼ਨ ਸਪੈਸ਼ਲ ਕਿਹਾ ਸੀਗਾ। ਮੁੱਖ ਮੰਤਰੀ ਚੰਨੀ ਸਾਹਿਬ ਦੇ ਘਰ ਦੇ ਸਾਹਮਣੇ 2 ਮਹੀਨੇ ਧਰਨਾ ਲਾਇਆ ਉਹਨਾਂ ਦੇ, ਪਰ ਉਹ ਜਿਹੜੀ ਮੰਗ ਪੂਰੀ ਨਹੀਂ ਹੋ ਸਕੀ। ਔਰ ਅਸੀਂ ਆਪਣੀ ਸੰਸਥਾ ਵੱਲੋਂ ਦਾਨੀਆਂ ਦੇ ਸਹਿਯੋਗ ਦੇ ਨਾਲ ਅਸੀਂ ਉਹਨਾਂ ਨੂੰ ਰਾਸ਼ਨ ਵੀ ਦਿੰਦੇ ਹਾਂ ਇੱਥੋਂ, ਉਹਨਾਂ ਨੂੰ 1000 ਰੁਪਇਆ ਮਹੀਨਾ ਪੈਨਸ਼ਨ ਵੀ ਦਿੰਦੇ ਹਾਂ। ਔਰ ਜੇ ਸਰਕਾਰਾਂ ਦੇ ਕੰਮ ਨੇ, ਉਹ ਸੰਸਥਾਵਾਂ ਕਰ ਰਹੀ ਆ। ਇਸ ਕਰਕੇ ਸਰਕਾਰਾਂ ਨੂੰ ਜਿਹੜਾ ਨਾ ਇਹਨਾਂ ਲੋਕਾਂ ਵੱਲ ਵਿਸ਼ੇਸ਼ ਤੌਰ 'ਤੇ ਧਿਆਨ ਦੇਣਾ ਚਾਹੀਦਾ।
ਜੀ, ਸੋ ਬਿਲਕੁਲ ਇੱਥੇ ਜੋ ਸਾਡੇ ਨਾਲ ਸਾਹਿਬ ਮੌਜੂਦ ਨੇ, ਕੁਝ ਦੇਰ ਪਹਿਲਾਂ ਹੀ ਜੋ ਕੀਰਤਨ ਹੈ ਇਹਨਾਂ ਵੱਲੋਂ ਬੜੇ ਸੁੰਦਰ ਸ਼ਬਦ ਨੇ ਗੁਰਬਾਣੀ ਦੇ, ਉਹ ਗਾਏ ਗਏ ਸੀ। ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਔਰ ਜ਼ਰੂਰ ਉਹਨਾਂ ਬਾਰੇ ਵੀ ਜਾਣਦੇ। ਜੀ, ਥੋੜ੍ਹਾ ਆਪਣੇ ਬਾਰੇ ਜ਼ਰੂਰ ਦੱਸਿਓ। ਤੁਹਾਡੇ ਸ਼ਬਦ ਹੁਣੀ ਥੋੜ੍ਹੀ ਦੇਰ ਪਹਿਲਾਂ ਤੁਸੀਂ ਜੋ ਉਚਾਰਨ ਗੁਰਬਾਣੀ ਦੇ ਕੀਤੇ ਸੀ, ਬਹੁਤ ਅੱਛੇ ਲੱਗੇ। ਉਸ ਬਾਰੇ ਥੋੜ੍ਹਾ ਦੱਸੋ, ਕਿਵੇਂ ਸਿੱਖਿਆ ਹਾਸਲ ਕੀਤੀ?
ਮੈਂ ਜਸਪ੍ਰੀਤ ਸਿੰਘ, 1981 ਤੋਂ ਮੈਂ ਬਲਾਈਂਡ ਸਕੂਲ ਵਿੱਚ ਜਮਾਲਪੁਰ ਪੜ੍ਹਿਆ। ਉੱਥੋਂ 10ਵੀਂ ਕਰਕੇ ਹਾਇਰ ਐਜੂਕੇਸ਼ਨ ਦੇ ਲਈ ਇੱਥੇ ਇੱਕ ਵਿਦਿਆਰਥੀ ਤੌਰ 'ਤੇ 1988 ਵਿੱਚ ਆਇਆ ਜੀ। ਇੱਥੇ ਰਹਿ ਕੇ ਮੈਂ ਰਾਗੀ ਸਿੰਘਾਂ ਦੇ ਸੰਪਰਕ ਵਿੱਚ ਆਇਆ। ਸੰਗੀਤ ਤੋਂ ਮੈਂ ਪਹਿਲੇ ਜਾਣੂ ਸੀ, ਇੱਥੇ ਆ ਕੇ ਗੁਰਬਾਣੀ ਨਾਲ ਜੁੜਿਆ ਅਤੇ ਫਿਰ 1999 ਵਿੱਚ ਮੈਂ ਹਿੰਦੂ ਪਰਿਵਾਰ ਤੋਂ ਸਿੱਖ ਪਰਿਵਾਰ ਵਿੱਚ ਕਨਵਰਟ ਹੋਇਆ, ਅੰਮ੍ਰਿਤ ਛਕਿਆ ਅਤੇ ਪ੍ਰੋਫੈਸ਼ਨਲ ਕੀਰਤਨੀਆ ਬਣਿਆ। ਅਤੇ ਇੱਥੋਂ ਤੱਕ ਹੁਣ ਮੈਂ ਆਪਣੀ ਲਾਈਫ ਵਿੱਚ ਜਦੋਂ ਤੋਂ ਦਰਬਾਰ ਸਾਹਿਬ ਦੇ ਸਾਬਕਾ ਹਜ਼ੂਰੀ ਕੀਰਤਨੀਏ ਭਾਈ ਗੁਰਮੇਜ ਸਿੰਘ ਜੀ, ਜਿਹੜੇ ਖੁਦ ਨੇਤਰਹੀਣ ਸਨ, ਅਤੇ ਉਹਨਾਂ ਨੇ ਬਰੇਲ ਦੇ ਵਿੱਚ ਪਹਿਲਾਂ ਸਾਨੂੰ ਬਰੇਲ ਪੋਥੀਆਂ ਪ੍ਰੋਵਾਈਡ ਕਰਾਈਆਂ, ਫਿਰ ਗੁਰੂ ਗ੍ਰੰਥ ਸਾਹਿਬ ਦਾ ਸੰਪੂਰਨ ਸਰੂਪ 18 ਪੋਥੀਆਂ ਵਿੱਚ ਤਿਆਰ ਕਰਾਇਆ ਅਤੇ ਅੱਜ ਤੱਕ ਮੈਂ 77 ਪਾਠ ਆਪ ਸਹਿਜ ਪਾਠ ਕਰ ਚੁੱਕਾ, 78ਵਾਂ ਪਾਠ ਮੇਰਾ ਆਰੰਭ ਹੈ ਜੀ।
ਜੀ, ਸੋ ਸਫ਼ਰ ਕਿਵੇਂ ਦਾ ਰਿਹਾ? ਇੱਥੇ ਤੁਸੀਂ ਰਹਿ ਰਹੇ ਹੋ, ਕਿਵੇਂ ਲੱਗਦਾ ਵੈ? ਸਾਰਾ ਕੁਝ ਵਧੀਆ ਬੀਤ ਰਿਹਾ ਵੈ?
ਬਹੁਤ ਹੀ ਵਧੀਆ, ਇਸ ਤੋਂ ਵਧੀਆ ਸ਼ਾਇਦ ਕੁਝ ਵੀ ਨਹੀਂ ਸੀ ਹੋ ਸਕਦਾ।
ਜੀ। ਜ਼ਿੰਦਗੀ ਦੇ ਵਿੱਚ ਜਦ ਤੁਸੀਂ ਦੱਸਿਆ ਕਿ ਜਦੋਂ ਅੰਮ੍ਰਿਤ ਛਕਿਆ, ਗੁਰੂ ਦੇ ਲੜ ਲੱਗੇ, ਉਸ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਬਦਲਾਵ ਕਿਵੇਂ ਦਾ ਰਿਹਾ?
ਜੇ ਮੈਂ ਦੋ ਸ਼ਬਦਾਂ 'ਚ ਗੱਲ ਕਰਾਂ ਤੇ ਮੈਂ ਕੱਖੋਂ ਲੱਖਾਂ ਦਾ ਹੋ ਗਿਆ ਜੀ।
ਨਵੀਂ ਪੀੜ੍ਹੀ ਹੈ ਜੋ ਸ਼ਾਇਦ ਗੁਰਦੁਆਰਾ ਸਾਹਿਬ ਤੋਂ ਦੂਰ ਜਾਂਦੀ ਹੋਈ ਦਿਖਾਈ ਦੇ ਰਹੀ ਹੈ। ਨਵੀਂ ਪੀੜ੍ਹੀ ਹੈ ਜਿਹੜੀ ਉਸ ਮੂਲ ਸਿਧਾਂਤ ਨੂੰ, Punjab ਦੇ, ਪੰਜਾਬੀਅਤ ਦੇ ਔਰ ਗੁਰੂਆਂ ਦੇ ਲੜ ਲੱਗਣ ਤੋਂ ਪਰਹੇਜ਼ ਕਰ ਰਹੀ ਹੈ, ਅੱਜ ਕੱਲ੍ਹ ਨਸ਼ਿਆਂ 'ਚ ਜਾ ਰਹੀ ਹੈ। ਉਸ ਪੀੜ੍ਹੀ ਨੂੰ ਕੀ ਸੰਦੇਸ਼ ਦੋਗੇ?
ਉਹਦੇ ਬਾਰੇ ਮੈਂ ਨਹੀਂ ਸਮਝਦਾ ਵੀ ਨੌਜਵਾਨਾਂ ਦਾ ਕਸੂਰ ਹੈ। ਕਿਤੇ ਨਾ ਕਿਤੇ ਅਸੀਂ ਗੁਰਦੁਆਰਿਆਂ ਦੇ ਪ੍ਰਬੰਧਕ ਔਰ ਬੱਚਿਆਂ ਦੇ ਮਾਤਾ ਪਿਤਾ ਦੋਵੇਂ ਦੋਸ਼ੀ ਨੇ, ਕਿਉਂਕਿ ਮੈਂ ਬਹੁਤ ਸਾਰੇ ਖੇਤਰਾਂ ਵਿੱਚ ਜਾ ਕੇ ਗੁਰਮਤਿ ਦੀਆਂ ਕਲਾਸਾਂ ਲਾਉਂਦਾ। ਜਦੋਂ ਬੱਚੇ ਪੜ੍ਹਦੇ ਨੇ ਨਾ, ਤੇ ਮਾਪਿਆਂ ਨੂੰ ਕਹਿੰਦਾ ਵੀ ਇਹਨਾਂ ਨੂੰ ਗੁਰਮਤਿ ਕਲਾਸਾਂ ਵਿੱਚ ਭੇਜੋ, ਤੇ ਮਾਪਿਓ ਕਹਿੰਦੇ ਜੀ ਪੜ੍ਹਾਈਆਂ ਦਾ ਸਟ੍ਰੈਸ ਬਹੁਤ ਹੈ। ਠੀਕ ਹੈ ਨਾ? ਜਦੋਂ ਅਸੀਂ ਬੱਚਿਆਂ ਨੂੰ ਬਚਪਨ ਤੋਂ ਗੁਰਮਤਿ ਨਾਲ ਜੋੜਾਂਗੇ ਹੀ ਨਹੀਂ, ਫਿਰ ਉਹ ਆਪੇ ਹੀ ਨਸ਼ਿਆਂ ਵਾਲੇ ਪਾਸੇ ਜਾਣਗੇ ਜੀ। ਫਿਰ ਉਹ ਉਦੋਂ ਆਪਣੇ ਆਪ ਨੂੰ ਗਿਲਟੀ ਮਹਿਸੂਸ ਕਰਦੇ ਨੇ, ਜਦੋਂ ਉਹੀ ਬੱਚੇ ਵੱਡੇ ਹੋ ਕੇ ਉਹਨਾਂ ਦਾ ਸਭ ਕੁਝ ਵੇਚ ਵੱਟ ਦਿੰਦੇ ਨੇ ਤੇ ਆਪਣੇ ਨਸ਼ਿਆਂ ਦੀ ਪੂਰਤੀ ਕਰਦੇ ਨੇ। ਗੁਰਦੁਆਰੇ ਦੇ ਪ੍ਰਬੰਧਕਾਂ ਨੂੰ ਆਪਣਾ ਰਵੱਈਆ ਜਿਹੜਾ ਸਖਤ ਨਹੀਂ ਰੱਖਣਾ ਚਾਹੀਦਾ।
ਗੁਰਬਾਣੀ ਦਾ ਇੱਕ ਬੜਾ ਪਿਆਰਾ ਫਰਮਾਨ ਹੈ, ਆਵੋ ਭੈਣੇ ਗਲ ਮਿਲਾਂ ਅੰਕ ਸਹੇਲੜੀਆਂ। ਇਸ ਕਰਕੇ ਗਲ ਲਾਉਣ ਦੀ ਲੋੜ ਹੈ, ਧੱਕਾ ਮਾਰਨ ਦੀ ਲੋੜ ਨਹੀਂ। ਜਿੰਨਾ ਅਸੀਂ ਨੌਜਵਾਨਾਂ ਨੂੰ ਗਲ ਨਾਲ ਲਾਵਾਂਗੇ ਨਾ, ਉਨੀ ਉਹ ਜਲਦੀ ਧਰਮ ਵਿੱਚ ਦੁਬਾਰਾ ਖਿੱਚੇ ਆਉਣਗੇ।
ਜੀ, ਸੋ ਬਿਲਕੁਲ ਗੱਲਬਾਤ ਕਰਦੇ ਹਾਂ, ਵਿਦਿਆਰਥੀ ਨੇ ਜੋ ਇੱਥੇ ਪੜ੍ਹ ਵੀ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੀ। ਬਿਲਕੁਲ, ਸੋ ਥੋੜ੍ਹਾ ਆਪਣੇ ਬਾਰੇ ਜ਼ਰੂਰ ਦੱਸੋ ਜੀ ਪ੍ਰਿੰਸ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅਤੇ ਮੈਂ ਪ੍ਰਿੰਸ ਮਲੇਰਕੋਟਲੇ ਦਾ ਰਹਿਣ ਵਾਲਾ ਹਾਂ ਜੀ, ਅਤੇ ਮੈਂ ਜਮਾਲਪੁਰ ਸਕੂਲ ਦੇ ਵਿੱਚ ਸੰਨ 2012-13 ਦੇ ਵਿੱਚ ਪੜ੍ਹਿਆ ਅਤੇ 2023 ਦੇ ਵਿੱਚ, 22-23 ਦੇ ਵਿੱਚ ਮੇਰੀ 10ਵੀਂ ਹੋਈ ਅਤੇ 23 'ਚ ਮੈਂ ਇੱਥੇ ਆ ਕੇ ਰਹਿਣ ਲੱਗਿਆ ਇਸ ਆਸ਼ਰਮ ਦੇ ਵਿੱਚ।
ਜੀ। ਜੀ।
ਇਸ ਆਸ਼ਰਮ ਨੇ ਮੇਰਾ ਬਹੁਤ ਸਾਥ ਦਿੱਤਾ, ਇਸ ਸੰਸਥਾ ਵਾਲਿਆਂ ਨੇ, ਪ੍ਰਬੰਧਕਾਂ ਨੇ ਬਹੁਤ ਸਪੋਰਟ ਕੀਤੀ, ਸਾਥ ਦਿੱਤਾ ਅਤੇ ਹਾਂਜੀ।
ਸੋ ਤੁਸੀਂ ਹੁਣ ਜੋ ਪੜ੍ਹਾਈ ਕਰ ਰਹੇ ਹੋ, ਕਿਹੜੀ ਪੜ੍ਹਾਈ ਕਰ ਰਹੇ ਹੋ, ਕਿਹੜੀ ਕਲਾਸ 'ਚੋਂ?
ਮੈਂ ਇਸ ਵਕਤ ਪਲੱਸ 2 ਵਿੱਚ ਹਾਂ।
ਜੀ, ਸੰਗੀਤ ਸਿੱਖ ਰਹੇ ਹੋ ਨਾਲ ਨਾਲ?
ਹਾਂਜੀ, ਮੈਂ ਸੰਗੀਤ ਮੇਰਾ ਜਮਾਲਪੁਰ ਸਕੂਲ ਦੇ ਵਿੱਚ ਜਿੱਥੋਂ ਮੈਂ ਪੜ੍ਹਿਆ ਸੀਗਾ, ਉੱਥੋਂ ਤੋਂ ਸਫ਼ਰ ਹੋਇਆ ਮੇਰਾ ਸ਼ੁਰੂ, ਪਹਿਲੀ ਕਲਾਸ ਤੋਂ ਲੈ ਕੇ 10ਵੀਂ ਕਲਾਸ ਤੱਕ।
ਜੀ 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 ਉੱਥੋਂ ਸਿੱਖਿਆ। ਜੀ। ਹੂੰ।
ਅਤੇ ਹੁਣ ਇੱਥੇ ਵੀ ਮੈਂ ਸਿੱਖ ਰਿਹਾ ਜੋ ਮੈਨੂੰ ਉੱਥੋਂ ਸਿਖਾਉਂਦੇ ਸੀਗੇ ਜਮਾਲਪੁਰ ਸਾਡੇ ਪ੍ਰਧਾਨ, ਇਸ ਵਕਤ ਮੌਜੂਦਾ ਪ੍ਰਧਾਨ ਨੇ ਇਸ ਆਸ਼ਰਮ ਦੇ, ਅਤੇ ਉੱਥੋਂ ਅਧਿਆਪਕ ਨੇ ਉਹ ਸਕੂਲ ਦੇ ਟੀਚਰ ਸਰਦਾਰ ਇਕਬਾਲ ਸਿੰਘ।
ਜੀ। ਜੀ। ਜੀ।
ਹਾਂਜੀ।
ਜੀ, ਸੋ ਅੱਜ ਦੀ ਪੀੜ੍ਹੀ ਦੇ ਵਿੱਚ ਇੱਕ ਪਾਸੇ ਤੁਸੀਂ ਸੰਗੀਤ ਨਾਲ ਜੁੜੇ ਹੋ, ਸੰਗੀਤ ਇੱਕ ਸਾਧਨਾ ਵੀ ਹੈ, ਦੂਸਰੇ ਪਾਸੇ ਕੁਝ ਅਜਿਹੇ ਨੌਜਵਾਨ ਵੀ ਨੇ ਜੋ ਨਸ਼ਾ ਵੈ ਬਹੁਤ ਜ਼ਿਆਦਾ, ਉਸ ਦੀ ਦਲਦਲ ਦੇ ਵਿੱਚ ਧੱਸ ਚੁੱਕੇ ਨੇ। ਤੁਹਾਨੂੰ ਕਿਵੇਂ ਲੱਗਦਾ ਵੈ, ਤੁਸੀਂ ਵੀ ਹਾਣ ਦੇ ਹੋ ਉਹਨਾਂ ਦੀ, ਕਿਉਂ ਇਹ ਹੋ ਰਿਹਾ ਵੈ?
ਇਹ ਬਹੁਤ ਗਲਤ ਹੋ ਰਿਹਾ ਹੈ ਕਿਉਂਕਿ ਨਸ਼ੇ ਤੋਂ ਤਾਂ ਬੰਦੇ ਪਹਿਲਾਂ ਕਦੇ ਕੋਈ ਸਮਾਂ ਹੁੰਦਾ ਸੀ ਜਿਸ ਵਕਤ ਕੋਈ ਕਬੱਡੀ ਜਾਂ ਕੋਈ ਹੋਰ ਇਸ ਤਰ੍ਹਾਂ ਦੀਆਂ ਖੇਡਾਂ ਵੀ ਖੇਡਦੇ ਹੁੰਦੇ ਸੀ ਜਾਂ ਕੋਈ ਵੀ ਨਸ਼ੇ ਤੋਂ ਉਹ 'ਚ ਰਹਿੰਦੇ ਸੀਗੇ।
ਜੀ।
ਅਤੇ ਅੱਜ ਕੱਲ੍ਹ 12-13 ਸਾਲ ਦਾ, 8-9 ਸਾਲ ਦਾ ਜਵਾਕ ਵੀ ਨਸ਼ਾ ਕਰਨ ਲੱਗ ਗਿਆ ਜੀ।
ਹੂੰ।
ਮੈਂ ਦੇਖਦਾ ਹਾਂ, ਹਾਲੇ ਵੀ ਦੇਖ ਪਾ ਰਿਹਾ, ਮੈਂ ਕਦੇ ਵੀ ਦੇਖ ਰਿਹਾ ਸਾਡੇ ਉਹ ਨਸ਼ਾ ਕਰ ਰਿਹਾ ਅਤੇ ਮੈਨੂੰ ਬਹੁਤ ਦੁੱਖ ਹੁੰਦਾ ਇਹ ਸੁਣ ਕੇ ਵੀ ਜੇ ਕੋਈ ਜਵਾਕ ਨਸ਼ਾ ਕਰ ਰਿਹਾ।
ਜੀ।
ਹਾਂਜੀ, ਅਤੇ ਨੌਜਵਾਨ ਤਾਂ ਫਿਰ ਅਲੱਗ ਗੱਲ ਆ। ਹਾਂਜੀ।
ਤੁਸੀਂ ਸੰਗੀਤ ਰਾਹੀਂ ਕੋਈ ਸੰਦੇਸ਼ ਦੇਣਾ ਚਾਹੋਗੇ ਉਹਨਾਂ ਨੂੰ, ਬੱਚਿਆਂ ਨੂੰ, ਉਹਨਾਂ ਨੌਜਵਾਨਾਂ ਨੂੰ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਚੁੱਕੇ ਨੇ?
ਜ਼ਰੂਰ, ਮੈਂ ਜ਼ਰੂਰ ਇੱਕ
ਜੀ। ਜੀ।
ਹੋ।
ਹੋ ਹੋ ਜ਼ਹਿਰਾਂ ਬੀਜ ਬੀਜ ਕੇ ਉਗਾਈਆਂ ਫਸਲਾਂ, ਫਸਲਾਂ ਦੀ ਜ਼ਹਿਰ ਨੇ ਗਵਾਈਆਂ ਨਸਲਾਂ। ਜ਼ਹਿਰਾਂ ਬੀਜ ਬੀਜ ਕੇ ਉਗਾਈਆਂ ਫਸਲਾਂ, ਫਸਲਾਂ ਦੀ ਜ਼ਹਿਰ ਨੇ ਗਵਾਈਆਂ ਨਸਲਾਂ। ਭੁੱਲੇ ਸਤਕਾਰ ਬਾਬਿਆਂ ਦੀ ਬਾਣੀ ਦਾ, ਭੁੱਲੇ ਸਤਕਾਰ ਬਾਬਿਆਂ ਦੀ ਬਾਣੀ ਦਾ, ਗੀਤਾ ਦੇ ਸ਼ਲੋਕਾਂ ਵਿਚਲੀ ਕਹਾਣੀ ਦਾ, ਗੀਤਾ ਤੇ ਸ਼ਲੋਕਾਂ ਵਿਚਲੀ ਕਹਾਣੀ ਦਾ। ਉਹ ਮੁੰਡਿਆਂ ਨੂੰ ਮਾਰ ਗਈਆਂ ਡੋਡੇ ਭੁੱਕੀਆਂ, ਮੁੰਡਿਆਂ ਨੂੰ ਮਾਰ ਗਈਆਂ ਡੋਡੇ ਭੁੱਕੀਆਂ, ਧੀਆਂ ਦੇ ਕੰਮਾਂ ਦੇ ਵਿੱਚ ਮਾਵਾਂ ਮੁੱਕੀਆਂ, ਧੀਆਂ ਦੇ ਕੰਮਾਂ ਦੇ ਵਿੱਚ ਮਾਵਾਂ ਮੁੱਕੀਆਂ। ਬਾਪੂ ਜੀ ਦੇ ਫੁੱਲ ਛੱਪੜਾਂ 'ਚ ਤਾਰ ਤੇ, ਗੱਭਰੂ Punjabi ਨਸ਼ਿਆਂ ਨੇ ਮਾਰਤੇ, ਰੰਗਲੇ Punjabi ਨਸ਼ਿਆਂ ਨੇ ਮਾਰਤੇ, ਗੱਭਰੂ Punjabi ਨਸ਼ਿਆਂ ਨੇ ਮਾਰਤੇ, ਰੰਗਲੇ Punjabi ਨਸ਼ਿਆਂ ਨੇ ਮਾਰਤੇ।
ਇਹ ਗੀਤ ਕਿਸ ਨੇ ਲਿਖਿਆ ਵਾ, ਇਸ ਬਾਰੇ ਜ਼ਰੂਰ ਦੱਸੋ ਪਹਿਲਾਂ।
ਇਹ ਗੀਤ ਜੋ ਇਹ ਮੈਂ ਪਹਿਲਾਂ ਸਿੰਗਰਸ ਨੂੰ ਹਾਲੇ ਵੀ ਸੁਣਦਾ ਹਾਂ। ਕੁਝ ਸਿੰਗਰਸ ਇਸ ਤਰ੍ਹਾਂ ਦੇ ਜੋ ਬਹੁਤ ਵਧੀਆ Song ਗਾਉਂਦੇ ਨੇ। ਵੈਸੇ ਤਾਂ ਮੈਂ ਹਰ ਪ੍ਰਕਾਰ ਦੀ ਚਲੋ ਸੁਣ ਲੈਂਦਾ, ਨਵੇਂ ਪੁਰਾਣੇ ਜੋ ਵੀ ਆਉਂਦੇ ਨੇ, ਹੈ ਨਾ, ਪਰ ਜੋ ਮੇਨ ਸਿੰਗਰਸ ਜਿਵੇਂ ਨਛੱਤਰ ਗਿੱਲ, ਗੁਰਦਾਸ ਮਾਨ ਸਾਹਿਬ, ਇਹ ਜੋ ਗੀਤ ਸੀਗਾ, ਇਹ Song ਹੈ ਗੁਰਦਾਸ ਮਾਨ ਸਾਹਿਬ ਦਾ, Punjab Song ਹੈ ਇਹ ਬਹੁਤ ਮੈਨੂੰ ਵੀ ਇਹ ਬਹੁਤ ਵਧੀਆ ਲੱਗਿਆ ਅਤੇ ਹੋਰ ਵੀ ਕਾਫੀ ਸੌਂਗਸ ਨੇ ਇੱਦਾਂ ਦੇ ਜਿਹੜੇ ਨਸ਼ੇ ਦੇ ਕੁਛ ਖਿਲਾਫ ਹਨ।
ਜੀ। ਜੀ।
ਹਾਂਜੀ।
ਕੋਈ ਗੀਤ ਤੁਸੀਂ ਵੀ ਲਿਖਿਆ ਨਸ਼ਿਆਂ ਦੇ ਉੱਪਰ?
ਜੀ, ਮੈਂ ਲਿਖਦਾ ਤਾਂ ਨਹੀਂ ਹੈਗਾ ਮੈਂ। ਹਾਂਜੀ, ਮੇਰਾ ਕੰਮ ਹੈ ਮਤਲਬ ਮਿਊਜ਼ਿਕ ਬਣਾਉਣ ਦਾ ਵੀ ਹੈ ਜੀ।
ਜੀ।
ਮਿਊਜ਼ਿਕ ਵੀ ਬਣਾ ਲੈਂਦਾ ਹੁੰਦਾ ਮੈਂ ਅਤੇ ਬਾਕੀ ਸਿਖਾਉਂਦਾ ਵੀ ਹੈ ਜੀ ਮੈਂ ਜਿੰਨਾ ਕੁ।
ਜੀ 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 ਜੀ।
ਹਾਂਜੀ।
ਸੋ ਕਿਵੇਂ ਦਾ ਲੱਗਦਾ ਇੱਥੇ ਰਹਿ ਰਹੇ ਹੋ ਤੁਸੀਂ ਹੁਣ, ਕਿਵੇਂ ਦਾ ਸਫ਼ਰ ਹੈ ਜ਼ਿੰਦਗੀ ਦੇ ਵਿੱਚ, ਜੋ ਆਉਣ ਵਾਲਾ ਟੀਚਾ ਵਾ ਉਸ ਨੂੰ ਪੂਰੇ ਕਰਨ ਦੇ ਵਿੱਚ ਲੱਗੇ ਹੋਏ ਹੋ?
ਹਾਂਜੀ, ਮੇਰਾ ਜਿਹੜਾ ਜਮਾਲਪੁਰ ਤੋਂ ਲੈ ਕੇ ਹੁਣ ਤੱਕ ਜਿਹੜਾ ਵੀ ਸਫ਼ਰ ਹੈ, ਜਮਾਲਪੁਰ ਤੱਕ ਮੈਂ ਉੱਥੋਂ ਪੜ੍ਹਾਈ ਸਿੱਖੀ, ਸਾਰਾ ਕੁਝ ਜੋ ਵੀ ਜਿੰਨਾ ਹੈ ਨਾ, ਰਹਿਣ ਸਹਿਣਾ, ਪੜ੍ਹਨਾ, ਖਾਣਾ ਪੀਣਾ ਸਭ ਉੱਥੋਂ ਸਿੱਖਿਆ। ਅਤੇ ਇੱਥੇ ਆ ਕੇ ਮੈਂ ਆਪਣਾ ਆਉਣ ਜਾਣ ਦਾ ਸਫ਼ਰ ਸਿੱਖਿਆ, ਇਕੱਲੇ ਆਉਣ ਜਾਣ ਦਾ। ਅਤੇ ਕਈ ਵਾਰ ਇਸ ਤਰ੍ਹਾਂ ਹੁੰਦਾ ਕਿ ਮਾਪਿਆਂ ਨੂੰ ਵੀ ਕਈ ਵਾਰ ਡਰ ਹੁੰਦਾ ਵੀ ਜੇ ਆਪਾਂ ਕਈ ਵਾਰ ਹੁਣ ਘਰੋਂ ਕਿਸੇ ਨੇ ਇਕੱਲੇ ਜਾਣਾ ਹੁੰਦਾ ਅਤੇ ਮਾਪਿਆਂ ਨੂੰ ਇਹ ਡਰ ਹੁੰਦਾ, ਯਾਰ ਤੂੰ ਇਕੱਲਾ ਕਿਵੇਂ ਜਾਏਗਾ, ਹੈ ਨਾ, ਕਿਉਂ ਕਿਸ ਤਰ੍ਹਾਂ, ਹੈ ਨਾ। ਪਰ ਫਿਰ ਵੀ ਉਹ ਜਦੋਂ ਇੱਕ ਵਾਰ ਕੋਈ ਵੀ ਇਸ ਤਰ੍ਹਾਂ ਜਾ ਕੇ ਦਿਖਾ ਜਾਂਦਾ, ਹੈ ਨਾ, ਚੱਲ ਵੀ ਆ ਜਾਂਦਾ, ਤਾਂ ਉਹਨਾਂ ਨੂੰ ਇੱਕ ਹੌਸਲਾ ਜਿਹਾ ਹੋ ਜਾਂਦਾ ਵੀ ਹਾਂ, ਸਾਡਾ ਬੱਚਾ ਇੱਥੇ ਤੱਕ ਜਾ ਸਕਦਾ।
ਜੀ।
ਸੋ ਬਿਲਕੁਲ ਗੱਲਬਾਤ ਕੀਤੀ ਹੈ, ਵਿਦਿਆਰਥੀਆਂ ਦੇ ਨਾਲ ਵੀ ਕੀਤੀ, ਬਜ਼ੁਰਗਾਂ ਦੇ ਨਾਲ ਵੀ ਕੀਤੀ, ਮੈਨੇਜਮੈਂਟ ਦੇ ਨਾਲ ਗੱਲਬਾਤ ਕੀਤੀ। ਬਹੁਤ ਚੰਗਾ ਲੱਗਿਆ ਵਾ। ਇਸ ਸਥਾਨ ਤੇ ਤੁਸੀਂ ਵੀ ਜ਼ਰੂਰ ਆਓ, ਇਸ ਜਗ੍ਹਾ ਦੇ ਵਿੱਚ, ਆਸ਼ਰਮ ਦੇ ਵਿੱਚ ਦਸਵੰਧ ਦਾ ਹਿੱਸਾ ਜ਼ਰੂਰ ਦਿਓ, ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਜ਼ਰੂਰ ਹੋਇਓ ਔਰ ਜੋ ਇਹ ਆਪਣੇ ਸਾਥੀ ਨੇ, ਇਹਨਾਂ ਸਾਥੀਆਂ ਦੇ ਬਾਰੇ ਵੀ ਜ਼ਰੂਰ ਸੋਚੋ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਇਹਨਾਂ ਦੀ ਜੋ ਮੰਗਾਂ ਨੇ, ਜੋ ਕਿ ਬਹੁਤ ਅੱਛਾ ਲੱਗਿਆ ਜਦੋਂ ਗੱਲਬਾਤ ਕੀਤੀ ਕਿ ਇਹਨਾਂ ਵੀਰਾਂ ਦੇ ਲਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੈਨਸ਼ਨ ਦਾ ਇੰਤਜ਼ਾਮ ਹੋਣਾ ਚਾਹੀਦਾ ਵਾ ਔਰ ਇਹਨਾਂ ਦੀ ਰਹਿਣ ਸਹਿਣ ਸਹੂਲਤ, ਇਹ ਨੌਕਰੀਆਂ ਜੋ ਕਿ ਇਹਨਾਂ ਦੇ ਲਈ ਬੈਕਲੋਗ ਆ, ਉਸ ਨੂੰ ਕੰਪਲੀਟ ਕਰਨਾ ਚਾਹੀਦਾ। ਬਹੁਤ ਵਧੀਆ ਤੇ ਚੰਗੇ ਮੁੱਦੇ ਨੇ ਜੋ ਕਿ ਸਰਕਾਰ ਦੇ ਸਾਹਮਣੇ ਅਕਸਰ ਜੋ ਮੈਨੇਜਮੈਂਟ ਵੱਲੋਂ ਵੀ ਚੁੱਕੇ ਜਾਂਦੇ ਨੇ। ਹੋਰ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਇਜਾਜ਼ਤ, ਧੰਨਵਾਦ।